ਹੁਸ਼ਿਆਰਪੁਰ 'ਚ land pooling scheme ਤਹਿਤ ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾਂ ਅਤੇ ਸ਼ੇਰਗੜ੍ਹ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਢੇ ਪੰਜ ਸੌ ਏਕੜ ਦੇ ਕਰੀਬ ਜ਼ਮੀਨ ਹੈ ਜਿਹੜੀ ਅਕਵਾਇਰ ਕੀਤੀ ਜਾਣੀ ਸੀ, ਤਾਂ ਇਸ ਨੂੰ ਰੁਕਵਾਉਣ ਦੇ ਲਈ ਲੈ ਕੇ ਕਿਸਾਨ ਆਗੂ manjit rai ਦੀ ਅਗਵਾਈ ਦੇ ਵਿੱਚ ਦੋਵਾਂ ਪਿੰਡਾਂ ਦੇ ਵਸਨੀਕਾਂ ਵੱਲੋਂ ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਜਦੋਂ ਕਾਂਗਰਸ ਤੇ ਸੂਬਾ ਪ੍ਰਧਾਨ ਰਾਜਾ ਵੜਿੰਗ ਪਹੁੰਚੇ ਸੀ, ਤਾਂ ਉਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਮੁੱਖ ਆਗੂ ਨੇ, ਉਹਨਾਂ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਕਿ vidhan sabha ਦੇ ਵਿੱਚ ਕਾਂਗਰਸ ਪਾਰਟੀ ਇਸ ਮੁੱਦੇ ਨੂੰ ਜ਼ੋਰ ਸ਼ੋਰ ਦੇ ਨਾਲ ਉਠਾਏ ਤੇ ਸਰਕਾਰ ਦੇ ਇਸ ਕਦਮ ਤੇ ਲਗਾਮ ਲਗਾਏ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ ਕਿਸਾਨ ਆਗੂ manjit rai ਮੌਜੂਦ ਨੇ, ਕਿਉਂਕਿ ਇਹਨਾਂ ਦੀ ਅਗਵਾਈ ਦੇ ਵਿੱਚ ਸਾਰਾ ਜਿਹੜਾ ਬੀੜਾ ਦੋਵਾਂ ਪਿੰਡਾਂ ਦੇ ਲੋਕਾਂ ਵੱਲੋਂ ਚੁੱਕਿਆ ਗਿਆ। ਰਾਏ ਸਾਹਿਬ, ਬੀਤੇ ਦਿਨੀ ਰਾਜਾ ਵੜਿੰਗ ਨੂੰ ਮੰਗ ਪੱਤਰ ਸੌਂਪਿਆ ਸੀ ਪ੍ਰਤਾਪ ਸਿੰਘ ਬਾਜਵਾ ਦੇ ਨਾਮ, ਤੇ ਅੱਜ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਮੀਡੀਆ ਦੇ ਵਿੱਚ। ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਇੱਕ ਵਿਸ਼ੇਸ਼ ਇਜਲਾਸ ਚੱਲ ਰਿਹਾ, ਸੈਸ਼ਨ ਚੱਲ ਰਿਹਾ, ਤੇ ਉਸ ਵਿੱਚ ਉਹਨਾਂ ਨੇ ਦੋਸ਼ ਲਾਇਆ ਕਿ ਪੰਜਾਬ ਸਰਕਾਰ ਜਿਹੜਾ ਉਹ land pooling scheme ਤੇ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਹੈ ਤੇ ਨਾ ਹੀ ਕੋਈ vidhan sabha ਦੇ ਵਿੱਚ ਇਸ ਬਾਬਤ ਗੱਲਬਾਤ ਕੀਤੀ ਜਾ ਰਹੀ ਹੈ ਜੀ।
ਅ, ਬਿਲਕੁਲ, ਦੇਖੋ, ਇਹ ਅ, ਅਸੀਂ ਪਿਛਲੇ ਦਿਨੀ ਜਦੋਂ ਸਾਨੂੰ ਪਤਾ ਚੱਲਿਆ ਕਿ ਅ, ਪ੍ਰਤਾਪ ਸਿੰਘ ਬਾਜਵਾ ਜੀ ਨੇ hoshiarpur ਆਉਣਾ ਹੈ, ਕਿਉਂਕਿ ਵਿਰੋਧੀ ਧਿਰ ਦੇ ਲੀਡਰ ਨੇ ਉਹ ਅ, vidhan sabha ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਸੀ, ਉਹ ਆ ਨਹੀਂ ਸਕੇ ਤਾਂ ਰਾਜਾ ਵੜਿੰਗ ਜੀ ਆਏ, ਅਸੀਂ ਉਹਨਾਂ ਨੂੰ ਦਿੱਤਾ। ਸੋ ਅਸੀਂ ਇਹ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕਿਹਾ ਹੈ ਕਿ ਅਸੀਂ ਇਹ ਕਿਸਾਨ ਕੋਈ ਵੀ ਜ਼ਮੀਨ ਦੇਣੀ ਨਹੀਂ ਚਾਹੁੰਦਾ। ਸੋ ਉਹਦੇ ਤਹਿਤ ਹੀ ਕੱਲ੍ਹ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੀ vidhan sabha ਦਾ ਸੈਸ਼ਨ ਹੁਣ ਇਹ ਨਹੀਂ ਵਿਸ਼ੇਸ਼ ਬੁਲਾਇਆ ਹੈਗਾ ਇਜਲਾਸ, ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਉਹ ਚੱਕੀ ਵੀ ਹੈ, ਉਹ ਪੁੱਟ ਅਪ ਕੀਤੀ ਹੈ ਸਾਰੀ ਗੱਲ। ਪਰ ਇਸ ਸਰਕਾਰ ਦੀ ਬੇ- ਬੇਈਮਾਨੀ ਕਹਿ ਦਿਓ, ਇਹ ਕੀ ਅੰਡਰਗਰਾਉਂਡ ਕਰ ਰਹੇ ਨੇ, ਕੀ ਅੰਧੇਰਾ ਰੱਖ ਕੇ ਕਰਨਾ ਚਾਹੁੰਦੇ ਨੇ, ਇਹ ਸਾਰੀ ਗੱਲ ਤੇ ਕੋਈ ਚਰਚਾ ਨਹੀਂ ਹੋਈ, ਨਾ ਇਹਨਾਂ ਨੇ ਚਰਚਾ ਕਰਨ ਦਿੱਤੀ। ਦੇਖੋ, ਪੰਜਾਬ ਦੇ ਮੁੱਦੇ ਅਹਿਮ ਮੁੱਦੇ ਨੇ, ਲੋਕਾਂ ਦੇ ਹੀ ਰੋਜ਼ਗਾਰ ਖੋਹਿਆ ਜਾ ਰਿਹਾ, ਕਿਸਾਨਾਂ ਕੋਲੋਂ ਉਹਨਾਂ ਦੀ ਜ਼ਮੀਨ ਖੋਹ ਕੇ, ਮਜ਼ਦੂਰਾਂ ਕੋਲੋਂ ਖੋਹ ਕੇ, ਮ- ਉਹਨਾਂ ਦਾ ਕੰਮ ਕੀਤਾ ਜਿਹੜਾ ਪਿੰਡਾਂ ਦਾ ਉਹ ਸਾਰਾ ਖੋਹ ਕੇ ਉਹਨਾਂ ਤੋਂ ਰੁਜ਼ਗਾਰ ਖੋਹਿਆ ਜਾ ਰਿਹਾ। ਇਹ ਪਹਿਲੀ ਸਰਕਾਰ ਹੈ ਜਿਹਨੇ ਘੱਟ ਤੋਂ ਘੱਟ ਵੀਹ ਹਜ਼ਾਰ ਕਿਸਾਨ ਪਰਿਵਾਰ ਤੇ ਨਾਲ ਵੀਹ ਹਜ਼ਾਰ ਮਜ਼ਦੂਰ ਪਰਿਵਾਰ ਜਿਹੜੇ ਆ, ਉਹਨਾਂ ਨੂੰ ਚਾਲੀ ਹਜ਼ਾਰ ਪਰਿਵਾਰਾਂ ਨੂੰ ਬੇਰੁਜ਼ਗਾਰ ਕਰਨਾ ਜ਼ਮੀਨਾਂ ਖੋਹ ਕੇ। ਅੱਗੇ ਸਰਕਾਰਾਂ ਆਉਂਦੀਆਂ ਰੋਜ਼ਗਾਰ ਦਿੰਦੀਆਂ, ਪਰ ਇਹ ਪਹਿਲੀ ਸਰਕਾਰ ਹੈ ਕਿ ਜਿਹੜੀ ਰੋਜ਼ਗਾਰ ਖੋਹ ਰਹੀ ਹੈ ਲੋਕਾਂ ਕੋਲੋਂ। ਸੋ ਇਹ ਉਹ ਤੇ ਚਰਚਾ ਕਰਨੀ ਸੀ, ਕਿੱਡਾ ਮੁੱਦਾ ਇਹ, ਲੋਕਾਂ ਨੂੰ ਰੋਜ਼ਗਾਰ ਜਿਹੜਾ ਲੋਕਾਂ ਤੋਂ ਖੋਹਿਆ ਜਾ ਰਿਹਾ, ਕਿੱਡਾ ਵੱਡਾ ਇਸ਼ੂ ਹੈ, ਪਰ ਉਹ ਤੇ ਚਰਚਾ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਇੱਥੋਂ ਸਪਸ਼ਟ ਹੁੰਦਾ ਹੈ ਕਿ ਇਹ ਸਰਕਾਰ ਅੰਦਰ ਕੋਈ ਖਿਚੜੀ ਹੋਰ ਪਕਾ ਰਹੀ ਹੈ। ਜਿਹੜਾ bhagwant mann ਜੀ ਬਿਆਨ ਦਿੰਦੇ ਨੇ ਕਿ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲਈ ਜਾਊਗੀ, ਪਰ ਜਦੋਂ land pooling ਪਾਲਿਸੀ ਦੇ ਕੋਈ ਡਿਬੇਟ ਦੀ ਗੱਲ ਆਉਂਦੀ ਹੈ, ਉੱਥੇ ਕੁਝ ਬੋਲਣ ਨੂੰ ਤਿਆਰ ਨਹੀਂ, ਉੱਥੇ ਬਹਿਸ ਕਰਨ ਨੂੰ ਤਿਆਰ ਨਹੀਂ। ਇਹਦਾ ਮਤਲਬ ਕੋਈ
ਬਿਲਕੁਲ, ਕੱਲ ਕੱਲ ਜਦੋਂ ਮੀਡੀਆ ਵੱਲੋਂ ਸਵਾਲ ਕੀਤਾ ਗਿਆ ਮੁੱਖ ਮੰਤਰੀ bhagwant mann ਨੂੰ, ਤਾਂ ਉਹਨਾਂ ਨੇ ਇਹ ਸਪਸ਼ਟ ਸ਼ਬਦਾਂ ਦੇ ਵਿੱਚ ਮਾਨ ਸਾਹਿਬ ਨੇ ਕਿਹਾ, ਮੁੱਖ ਮੰਤਰੀ ਨੇ, ਕਹਿੰਦੇ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਵੇਗੀ। ਪਰੰਤੂ ਦੂਜੇ ਪਾਸੇ ਸਵਾਲ ਇਹ ਵੀ ਪੈਦਾ ਹੁੰਦਾ ਹੈ, ਜੇਕਰ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਂਦੀ ਤੇ ਅਖਬਾਰਾਂ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਦੇ ਖਸਰੇ ਦੇ ਜਿਹੜੇ ਨੰਬਰ ਪਾਏ ਜਾ ਰਹੇ ਨੇ, ਉਹ ਕਿਹਦੀ ਆਗਿਆ ਦੇ ਨਾਲ ਫਿਰ ਪਾਏ ਜਾ ਰਹੇ ਨੇ, ਜੇਕਰ ਤੁਹਾਡੀ ਮਰਜ਼ੀ ਤੋਂ ਬਿਨਾਂ ਜ਼ਮੀਨ ਖਰੀਦਣੀ ਨਹੀਂ ਸਰਕਾਰ ਨੇ?
ਦੇਖੋ, ਇਹ ਸਰਕਾਰ ਦਾ ਜਿਹੜਾ ਦੋ ਮੂੰਹੀ ਸਰਕਾਰ ਹੈ, ਦੋਗਲਾ ਚਿਹਰਾ ਸਾਹਮਣੇ ਆ ਰਿਹਾ।
ਇੱਕ ਪਾਸੇ ਤਾਂ ਮੁੱਖ ਮੰਤਰੀ ਜੀ ਕਹਿੰਦੇ ਕਿ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਨਹੀਂ ਲੈਣੀ, ਦੂਸਰੇ ਪਾਸੇ ਸਾਡੇ ਖਸਰਾ ਨੰਬਰ ਪਾ ਕੇ ਉਹਨੂੰ ਅਖਬਾਰਾਂ 'ਚ ਦਿੱਤਾ ਜਾ ਰਿਹਾ। ਕੌਣ ਹੁੰਦੇ ਨੇ ਸਾਨੂੰ ਪੁੱਛੇ ਤੋਂ ਬਿਨਾਂ ਸਾਡੀਆਂ ਜ਼ਮੀਨਾਂ ਦੇ ਖਸਰਾ ਨੰਬਰ ਪਾਉਣ ਵਾਲੇ ਇਹ? ਔਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗਾ ਕਸ਼ਯਪ ਜੀ, ਦੇਖੋ ਸਿੱਧੀ ਗੱਲ ਇੱਕ ਹੈ ਵੀ ਕੱਲ੍ਹ ਇੱਕ ਹੋਰ ਮੁੱਖ ਮੰਤਰੀ ਜੀ ਦਾ ਬਿਆਨ ਆਇਆ। ਉਹ ਕਹਿੰਦਾ ਹੈ, ਜਦੋਂ ਮੀਡੀਆ ਕਰਮੀ ਪੁੱਛਦੇ ਆ ਵੀ ਉਹਨਾਂ ਨੇ ਜਿਹੜੀ ਸਾਰੀਆਂ ਰਾਜਨੀਤਿਕ ਪਾਰਟੀਆਂ ਨਾਲ ਮੀਟਿੰਗ ਕੀਤੀ ਹੈ, ਕਰਨੀ ਚਾਹੁੰਦੇ ਆ ਸਰਬ ਪਾਰਟੀ ਜਿਹੜੀ ਮੀਟਿੰਗ ਤੇ ਕਿਸਾਨ, ਤਾਂ ਉਹ ਕਹਿੰਦਾ ਜੀ ਉਹ ਕੌਣ ਨੇ?
ਸਰਬ ਪਾਰਟੀ।
ਉਹ ਇਹ ਆਖ ਰਿਹਾ ਅੱਗੇ ਤੋਂ ਵੀ ਉਹ ਕੌਣ ਨੇ? ਉਹ ਕਹਿ ਰਿਹਾ ਵੀ ਉਹ ਕਿਸਾਨ ਨੇ। ਉਹਨਾਂ ਨੇ ਕਿਹਾ ਵੀ ਕਿਸਾਨ ਲੀਡਰ ਨੇ। ਕਹਿੰਦਾ ਉਹਨਾਂ ਨੂੰ ਪੁੱਛੋ ਵੀ ਉਹ ਖੇਤ ਗਿਆਂ ਨੂੰ ਕਿੰਨਾ ਚਿਰ ਹੋ ਗਿਆ। ਸੋ ਇਹ ਅੱਜ ਦੇਸ਼ ਦੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੂੰ ਦਿੱਲੀ ਜਾ ਕੇ ਮਿਲਦਾ ਸੀ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ, ਜਿਸ ਬਲਬੂਤੇ ਸਰਕਾਰ ਲੈ ਕੇ ਆਏ, ਅੱਜ ਇਹ ਕਹਿੰਦਾ ਉਹਨਾਂ ਨੂੰ ਕਿਸਾਨ ਨਹੀਂ। ਮੈਨੂੰ ਤਾਂ ਇਹ ਜਾਪਦਾ ਹੈ ਕਿ ਕੱਲ੍ਹ ਨੂੰ ਇਹ ਆਪਣੇ ਪਿਤਾ ਨੂੰ ਵੀ ਕਹਿ ਦਊਗਾ ਵੀ ਉਹ ਮਾਸਟਰ ਨਹੀਂ, ਕਿਉਂਕਿ ਹੁਣ ਉਹ ਰਿਟਾਇਰ ਹੋ ਗਏ ਹੋਣੇ ਨੇ, ਘਰ ਹੋਣੇ ਨੇ, ਜਾਂ ਉਹ ਹੈਗੇ ਜਾਂ ਨਹੀਂ ਹੈਗੇ ਮੈਂ ਕਹਿ ਨਹੀਂ ਸਕਦਾ, ਪਰ ਮੈਨੂੰ ਤਾਂ ਇਹ ਵੀ ਭਰੋਸਾ ਵੀ ਇਹ ਇਹ ਵੀ ਗੱਲ ਜੇ ਕਹਿ ਸਕਦਾ ਵੀ ਆਹ ਮੇਰੀ ਮਾਂ ਨਹੀਂ ਹੈ, ਮੇਰਾ ਪਿਓ ਨਹੀਂ। ਨਸ਼ੇ ਦੇ ਹਾਲਾਤ ਦੇ ਵਿੱਚ ਦਾਰੂ ਦਾ ਪੈਗ ਲਾ ਕੇ ਜਿਹੜਾ ਬੰਦਾ ਇਹ ਕਹਿੰਦਾ, ਮੈਂ ਚੈਲੰਜ ਕਰਦਾ ਆਪਣੇ ਮਾਧਿਅਮ ਰਾਹੀਂ bhagwant mann ਨੂੰ ਵੀ ਆ ਜਾ ਕਿਸਾਨੀ ਦੇ ਮੇਰੇ ਨਾਲ ਡਿਬੇਟ ਕਰ, ਕਿਸਾਨੀ ਦੇ ਆ ਜਾ ਮੇਰੇ ਨਾਲ ਖੇਤ ਆ ਕੇ ਨੱਕੇ ਮੋੜ, ਆ ਜਾ ਤੈਨੂੰ ਝੋਨੇ ਦੀਆਂ ਵੱਟਾਂ ਲਿਪਣ ਲਾਈਏ, ਫਿਰ ਦੇਖੀਏ ਕਿਹੜਾ ਕਿਸਾਨ ਹੈਗਾ ਕਿ ਕਿਹੜਾ ਨਹੀਂ।
ਪਰ ਹੁਣ ਉਮੀਦ ਕੀ ਜਾਪਦੀ ਹੈ? ਪਿਛਲੇ ਲੰਮੇ ਸਮੇਂ ਤੋਂ ਤੁਸੀਂ ਜਦੋਜਹਿਦ ਕਰ ਰਹੇ ਹੋ, ਇਹ ਮੀਡੀਆ ਦਾ ਸਹਾਰਾ ਤੁਸੀਂ ਲਿਆ, ਮੀਡੀਆ ਨੇ ਆਪਣੀ ਡਿਊਟੀ ਵੀ ਬਖੂਬੀ ਨਿਭਾਈ ਹੈ, ਚਾਹੇ ਆਪਾਂ hoshiarpur ਦੀ ਗੱਲ ਕਰ ਲਈਏ, punjab ਦੇ ਮੀਡੀਆ ਦੀ ਗੱਲ ਕਰ ਲਈਏ, ਪਰ ਪਰਨਾਲਾ ਅਜੇ ਕਿੱਥੇ ਕੁ ਪਹੁੰਚੀ ਹੈ? ਕੋਈ ਟਸ ਤੋਂ ਮਸ ਹੋਈ ਹੈ? ਸਰਕਾਰ ਅਫਸਰਾਂ ਦੇ ਨਾਲ ਵੀ ਮੀਟਿੰਗ ਹੋਈ ਹੈ, ਤੁਸੀਂ ਲੋਕਾਂ ਨੁਮਾਇੰਦਿਆਂ ਨੂੰ ਵੀ ਮੰਗ ਪੱਤਰ ਦਿੱਤਾ ਹੈ, ਕਿ ਪਰਨਾਲਾ ਕਿੱਥੇ ਕੁ ਪਹੁੰਚਿਆ ਕਿ ਉੱਥੇ ਉਸੇ ਥਾਂ ਬਰਕਰਾਰ ਹੈ ਜੀ?
ਦੇਖੋ ਕਸ਼ਯਪ ਜੀ, ਪਹਿਲਾਂ ਤਾਂ ਤੁਹਾਡਾ ਅਸੀਂ hoshiarpur news ਦੇ ਬਹੁਤ ਧੰਨਵਾਦੀ ਹਾਂ ਕਿਉਂਕਿ ਤੁਸੀਂ ਇਸ ਮੁੱਦੇ ਨੂੰ ਬਾਖੂਬੀ ਚੱਕਿਆ। ਪਰ ਮੈਂ ਇੱਕ ਗੱਲ ਕਵਾਂਗਾ, ਸਾਨੂੰ ਜੋ ਪਤਾ ਲੱਗ ਰਿਹਾ ਕਿ ਸਰਕਾਰ, ਮੈਂ ਇੱਕ ਦਿਨ hoshiarpur ਗਿਆ ਤੇ ਪਟਵਾਰੀ ਸਾਹਿਬ ਉੱਥੇ ਬੈਠੇ ਸੀ, ਦੋ ਸ਼ੇਰਗੜ੍ਹ ਦੇ ਪਟਵਾਰੀ ਸਾਹਿਬ, ਉਹ ਹੈਗੇ ਆ ਮਧੂ ਜੀ, ਆਪਣੇ ਲੜਕੀ ਆ ਉਹ, ਔਰ ਇੱਕ ਸਾਡੇ ਜੋਗਨਪ੍ਰੀਤ ਜੀ, ਉਹਨਾਂ ਕੋਲ ਜੇਈ ਆਇਆ ਹੋਇਆ ਸੀ puda ਦਾ। ਮੈਂ ਪੁੱਛਿਆ ਕੀ ਕਰਨ ਆਇਆ? ਕਹਿੰਦੇ ਜੀ ਉਹ ਕਹਿੰਦੇ ਵੀ ਜਿਹੜੇ ਨੰਬਰ ਛੁੱਟ ਗਏ ਉਹ ਵੀ ਪਾਣੇ ਆ। ਇਹਦਾ ਮਤਲਬ ਅੰਦਰਲੀ ਤਿਆਰੀ ਇਹਨਾਂ ਦੀ ਹੋਈ ਜਾ ਰਹੀ ਹੈ। ਤਾਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਦੋਗਲਾ ਦੋ ਮੂੰਹੀ ਸਰਕਾਰ ਹੈ, ਉਹਦਾ ਚਿਹਰਾ ਮੋਹਰੇ ਕੁਝ ਹੋਰ ਬੋਲਦੇ, ਲੋਕਾਂ ਨੂੰ ਗੁੰਮਰਾਹ ਕਰਨ ਲਈ, ਔਰ ਅੰਦਰ ਗਤੀ ਇਹ ਤਿਆਰੀਆਂ ਕਰ ਰਹੇ ਨੇ। ਪਰ ਕੋਈ ਗੱਲ ਨਹੀਂ, ਅਸੀਂ ਸਾਫ਼ ਸ਼ਬਦਾਂ 'ਚ ਉਦਣ ਵੀ ਕਿਹਾ ਸੀ, ਅੱਜ ਵੀ ਕਹਿਣਾ ਚਾਹੁੰਦੇ ਹਾਂ, bhagwant mann ਜੀ ਜਾਂ ਤਾਂ ਆਪਣੀ ਜ਼ੁਬਾਨ ਤੇ ਕਾਇਮ ਰਹੋ, ਨਹੀਂ ਤਾਂ ਫਿਰ ਟਕਰਾਅ ਲਈ ਤੁਸੀਂ ਵੀ ਤਿਆਰ ਹੋ, ਅਸੀਂ ਵੀ ਤਿਆਰ ਹਾਂ। ਮਰਾਂਗੇ ਵੀ ਤੇ ਮਾਰਾਂਗੇ ਵੀ, ਅਸੀਂ ਜ਼ਹਿਰਾਂ ਖਾ ਕੇ ਨਹੀਂ ਮਰਨਾ। ਇਹ ਕਲੀਅਰ ਕੱਟ ਹੈ, ਮੈਂ ਕਹਿਣਾ ਸ਼ੁਰੂ ਕਰਤਾ ਸਾਰਿਆਂ ਨੂੰ ਭਈ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਆਉਂਦੀ ਆ, ਕੋਈ ਜ਼ਹਿਰ ਖਾਣ ਵੱਲ ਨੂੰ ਨਾ ਜਾਇਓ, ਮਾਰ ਕੇ ਮਰਾਂਗੇ। ਜਿਹੜਾ ਸਾਡੀ ਜ਼ਮੀਨ 'ਚ ਪੈਰ ਧਰੂਗਾ ਉਹਨੂੰ ਮਾਰ ਕੇ ਫੇਰ ਮਰਾਂਗੇ।
punjab vidhan sabha ਇੱਕ ਮੰਦਿਰ ਦੇ ਰੂਪ ਦੇ ਵਿੱਚ ਉਸ ਨੂੰ ਵੇਖਿਆ ਜਾਂਦਾ, ਕਿਉਂਕਿ ਉੱਥੇ ਸਵਾ ਤਿੰਨ ਕਰੋੜ ਤਿੰਨ ਕਰੋੜ ਪੰਜਾਬੀਆਂ ਦੇ ਜਿਹੜੇ ਹੱਕ ਦੇ ਵਿੱਚ ਫੈਸਲੇ ਲਏ ਜਾਣੇ ਹੁੰਦੇ ਨੇ। ਪ੍ਰਤਾਪ ਬਾਜਵਾ ਕਹਿੰਦੇ ਨਾ land pooling ਤੇ ਗੱਲ ਹੁੰਦੀ ਹੈ, ਨਾ ਕਾਨੂੰਨ ਵਿਵਸਥਾ ਤੇ ਗੱਲ ਹੁੰਦੀ ਹੈ। ਜੇਕਰ ਗੱਲਾਂ ਹੁੰਦੀਆਂ ਨੇ, ਜਿਹੜੇ ਸਾਡੇ ਲੀਡਰ ਨੇ, ਸਿਆਸੀ ਲੀਡਰ, ਇੰਨੇ ਕੋਈ ਨਿਕੰਮੇ ਜਾਂ ਬੇਸ਼ਰਮ ਹੋ ਚੁੱਕੇ ਨੇ, ਇੱਕ ਦੂਜੇ ਨੂੰ ਇਹ ਮਿਹਣੋ ਮਿਹਣੀ ਹੁੰਦੇ ਨੇ, ਜਦ ਕਿ ਅਸਲ ਮੁੱਦਿਆਂ ਤੋਂ ਰਾਏ ਸਾਹਿਬ ਇਹ ਭਟਕ ਰਹੇ ਨੇ ਜੀ।
ਤੁਸੀਂ ਇਹ ਵੇਖ ਲਓ, ਜਿਹੜੇ ਆ ਚੁਰਾਨਵੇਂ ਪਚਾਨਵੇਂ ਅਸੀਂ ਚੁਣੇ ਹੋਏ ਆ, ਕੋਈ ਬੋਲਣ ਨੂੰ ਤਿਆਰ ਨਹੀਂ। ਪੰਜਾਬ ਦੇ ਹਰ ਇੱਕ ਚੀਜ਼ ਤੇ ਡਾਕਾ ਮਾਰ ਰਹੇ ਆ, ਚਾਹੇ ਉਹ ਬਿਜਲੀ ਕਰਮੀਆਂ ਦੀਆਂ ਨੌਕਰੀਆਂ ਨਿਕਲੀਆਂ ਉਹ ਬਾਹਰਲੀਆਂ ਸਟੇਟਾਂ ਨੂੰ ਦੇ ਦਿੱਤੀਆਂ, ਚਾਹੇ ਇਹਨਾਂ ਦੇ ਮੀਡੀਆ ਸਲਾਹਕਾਰ ਬਦਲ ਦਿੱਤੇ, ਚਾਹੇ ਓ ਐਸ ਡੀ ਬਦਲਤੇ, ਚਾਹੇ ਚੇਅਰਮੈਨ ਬਾਹਰੋਂ ਲਿਆ ਕੇ ਲਾਤੇ। ਅੱਜ ਜ਼ਮੀਨਾਂ ਖੋਹਣ ਦੀ ਤਿਆਰੀ ਆ। ਚੁਰਾਨਵੇਂ ਪਚਾਨਵੇਂ ਚੋਂ ਕੋਈ ਬੋਲਣ ਨੂੰ ਤਿਆਰ ਨਹੀਂ, ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ। ਅੱਜ ਹਾਲਾਤ 'ਚ ਚੇਤਨ ਜੀ, ਪੰਜਾਬ ਦੇ ਹਾਲਾਤ ਬਹੁਤ ਜਿਹੜੇ ਖਤਰਨਾਕ ਮੋੜ ਤੇ ਆ। ਇਹ ਬਗਾਵਤ ਹੋਣੀ ਆ ਪੈਦਾ ਪੰਜਾਬ ਦੇ ਵਿੱਚ, ਔਰ ਬਗਾਵਤ ਜਿਹੜੀ ਅਸੀਂ ਜਿਹੜੀ ਨਹੀਂ ਚਾਹੁੰਦੇ, ਜਿਹਨੇ ਬੜਾ ਨੁਕਸਾਨ ਕੀਤਾ ਸਾਡਾ ਚੁਰਾਸੀ ਤੋਂ ਬਾਅਦ ਜਿਹੜੀ ਬਗਾਵਤ ਹੋਈ ਹੈ। ਸੋ ਇਸ ਕਰਕੇ ਅਸੀਂ ਉਹ ਬਗਾਵਤ 'ਚ ਨਹੀਂ ਜਾਣਾ ਚਾਹੁੰਦੇ, ਪਰ ਇਹ ਸਰਕਾਰ ਦੀ ਪਾਲਿਸੀ ਹੈ ਕਿ ਇਹਨਾਂ ਨੂੰ ਬਗਾਵਤ ਵੱਲ ਨੂੰ ਲੈ ਕੇ ਜਾਣਾ, ਪਰ ਉਹਦਾ ਖਮਿਆਜਾ ਇਹਨਾਂ ਨੂੰ ਵੀ ਭੁਗਤਣਾ ਪਊਗਾ। ਸੇਕ ਇਹ ਮਤ ਸਮਝਣ ਵੀ ਉਹ ਸਟੇਜਾਂ ਤੇ ਬੈਠੇ ਆ, ਉੱਚੀਆਂ ਕੁਰਸੀਆਂ ਤੇ ਬੈਠੇ ਆ ਤੇ ਬਚ ਜਾਣਗੇ। ਸੇਕ ਇਹਨਾਂ ਦੇ ਘਰਾਂ ਤੱਕ ਵੀ ਪਹੁੰਚੇਗਾ।
ਆਖਰੀ ਸਵਾਲ ਹੈ ਜੀ, ਵਿਰੋਧੀ ਧਿਰਾਂ ਨੇ ਮਹੱਤਵਪੂਰਨ ਭੂਮਿਕਾ ਨਿਭਾਉਣੀ ਹੁੰਦੀ ਹੈ। ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਵੀ ਬਾਹਲੀਆਂ ਤਕੜੀਆਂ ਨੇ, ਸਰਕਾਰ ਦੇ ਬਰਾਬਰ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਇਹ ਸ਼੍ਰੋਮਣੀ ਅਕਾਲੀ ਦਲ ਹੈ, ਬਸਪਾ ਹੈ। ਵਿਰੋਧੀ ਧਿਰਾਂ ਧਿਰਾਂ ਤੋਂ ਕਿੰਨੀ ਕੁ ਉਮੀਦ ਹੈ ਜਾਂ ਵਿਰੋਧੀ ਧਿਰਾਂ ਤੱਕ ਤੁਸੀਂ ਕਿੰਨੀ ਕੁ ਪਹੁੰਚ ਕਰ ਰਹੇ ਹੋ? ਆਓ ਅਸੀਂ ਇੱਕ ਮੰਚ ਤੇ ਇਕੱਠੇ ਹੋਈਏ ਜਾਂ ਕੋਈ ਰਣਨੀਤੀ ਇਸ ਪੱਧਰ ਦੀ ਉਲੀਕੀ ਜਾਵੇ ਜਿਹੜਾ ਸਰਕਾਰ ਨੂੰ ਗੋਡਿਆਂ ਤੇ ਲਿਆਂਦਾ ਜਾ ਸਕੇ ਜੀ।
ਦੇਖੋ, ਮੈਂ ਬੇਨਤੀ ਕਰਾਂ, ਵਿਰੋਧੀ ਧਿਰ ਜੋ ਅਸੀਂ ਸਮਝਦੇ ਹਾਂ, ਇਹ ਅੱਜ ਕਿਉਂਕਿ ਬਹੁਮਤ ਇਹਨਾਂ ਨੂੰ ਵੱਡਾ ਦੇ ਦਿੱਤਾ ਹੈ, ਮੈਂ ਕਿਸੇ ਨੂੰ ਮੰਨਦੇ ਕੱਖ ਨਹੀਂ। ਵਿਰੋਧੀ ਧਿਰਾਂ ਨੂੰ ਅਸੀਂ ਮਿਲੇ ਵੀ ਹਾਂ। ਦੇਖੋ, ਅਸੀਂ ਵਿਰੋਧੀ ਧਿਰ ਨੂੰ ਮਿਲਣ ਗਏ ਸੀ ਜਦੋਂ ਰਾਜਾ ਵੜਿੰਗ ਜੀ ਨੂੰ ਮੰਗ ਪੱਤਰ ਦਿੱਤਾ। ਮੈਨੂੰ ਸੂਦ ਸਾਹਿਬ ਦਾ ਦੋ ਵਾਰ ਫੋਨ ਆ ਚੁੱਕਿਆ, ਉਹਨਾਂ ਨੇ ਕਿਹਾ ਸਾਨੂੰ ਦੱਸੋ। ਬੀਜੇਪੀ ਵੀ ਇੱਥੇ ਗਈ ਹੈ, ਐਵੇਂ ਅਸੀਂ ਬੀਜੇਪੀ ਨੂੰ ਹਰ ਵੇਲੇ ਭੰਡੀ ਜਾਈਏ ਉਹ ਵੀ ਠੀਕ ਨਹੀਂ। ਬੀਜੇਪੀ ਦੀ ਵੀ ਸਾਰੀ ਟੀਮ ਗਵਰਨਰ ਨੂੰ ਮਿਲ ਕੇ ਆਈ ਹੈ, ਉਹ ਵੀ ਕਿਸਾਨਾਂ ਦੇ ਨਾਲ ਖੜੇ ਆ। ਅਕਾਲੀ ਦਲ ਧਰਨਾ ਪ੍ਰਦਰਸ਼ਨ ਕਰ ਰਿਹਾ, ਉਹ ਵੀ ਕਿਸਾਨਾਂ ਨਾਲ ਖੜੇ ਆ। ਤੇ ਫਿਰ ਅਗਰ ਕਿਸਾਨਾਂ ਦਾ ਕੋਈ ਨੁਕਸਾਨ ਕਰ ਰਿਹਾ, ਕੋਈ ਪੰਜਾਬ ਨਾਲ ਧਰੋਹ ਕਰ ਰਿਹਾ, ਵਿਸ਼ਵਾਸਘਾਤ ਕਰ ਰਿਹਾ, ਉਹ ਚੁਰਾਨਵੇਂ ਪਚਾਨਵੇਂ ਆ ਜਿਹੜੇ ਪੰਜਾਬ ਨਾਲ ਗੱਦਾਰੀ ਤੇ ਉਤਰਿਆ ਆ, ਪੰਜਾਬ ਦੇ ਲੋਕਾਂ ਦੀ ਜ਼ਮੀਨ ਖੋਹਣ ਤੇ ਉਤਰਿਆ ਆ। ਸੋ ਇਹ ਲੋਕ ਜਿਹੜੇ ਆ, ਇਹਨਾਂ ਨੂੰ ਜ਼ਰੂਰ ਅੱਜ ਹੁਣ ਚਲਤਾ ਕਰਨਾ ਪਊਗਾ, ਇਹਨਾਂ ਬਾਰੇ ਸੋਚਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਜਿਹੜੇ ਪਿੰਡਾਂ ਚ ਆਉਂਦੇ ਆ। ਆ ਡੇਢ ਕੁ ਸਾਲ ਦੀ ਇਹਨਾਂ ਦੀ ਚੌਧਰ ਨੂੰ ਐਵੇਂ ਨਾ ਜੀ ਹਜ਼ੂਰੀ ਕਰੀ ਜਾਓ। ਪਿੰਡਾਂ ਦੇ ਸਰਪੰਚਾਂ ਨੂੰ ਮੈਂ ਕਹੂੰਗਾ, ਉਹ ਭਾਈ ਅਕਲ ਨੂੰ ਹੱਥ ਮਾਰੋ। ਜਿੰਨਾ ਪੰਜਾਬ ਦਾ ਨੁਕਸਾਨ ਹੋਣਾ, ਇਹ ਐਮਐਲਏ ਨਹੀਂ ਇਕੱਲੇ, ਤੁਸੀਂ ਵੀ ਦੋਸ਼ੀ ਬਣਨਾ ਜਿਹੜੇ ਇਹਨਾਂ ਦੇ ਮਗਰ ਝਾੜੂ ਵਾਲਿਆਂ ਦੇ ਮਗਰ ਚੱਕੀ ਫਿਰਦੇ ਆ ਨਾ ਝੋਲੇ, ਤੁਸੀਂ ਵੀ ਇਹਦੇ ਦੋਸ਼ੀ ਬਣਨਾ ਪੰਜਾਬ ਦੇ, ਜੇ ਪੰਜਾਬ ਦਾ ਜਿੰਨਾ ਲਾਸ ਹੋ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ hoshiarpur ਤੋਂ ਕਿਸਾਨ ਆਗੂ manjit rai, ਪਿੰਡ ਪੂਰੇ ਪੁਰਹੀਰਾਂ ਦੇ ਅ, ਰਹਿਣ ਵਾਲੇ ਨੇ। ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹਨਾਂ ਵੱਲੋਂ ਸਖਤ ਲਹਿਜ਼ੇ ਦੇ ਵਿੱਚ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸਾਨ ਕਿਸੇ ਵੀ ਸੂਰਤ ਦੇ ਵਿੱਚ ਆਪਣੇ ਆਪਣੀ ਜ਼ਮੀਨ ਦੇ ਵਿੱਚ ਸਰਕਾਰੀ ਪੈਰ ਨਹੀਂ ਵੜਨ ਦੇਣਗੇ। ਤਾਂ ਬਾਰ-ਬਾਰ ਉਹਨਾਂ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਇਸ ਫੈਸਲੇ ਤੇ ਦੁਬਾਰਾ ਜਿਹੜਾ ਗੌਰ ਕੀਤਾ ਜਾਵੇ, ਕਿਉਂਕਿ ਇਹ ਫੈਸਲਾ ਕਿਸਾਨ ਹਿਤੈਸ਼ੀ ਨਹੀਂ ਬਲਕਿ ਕਿਸਾਨ ਵਿਰੋਧੀ ਫੈਸਲਾ ਹੈ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.